ਹਾਂਜੀ ਦੋਸਤੋ, ਆਪਣੇ ਕੋਲ ਨਾ ਤਿੰਨ ਨਗ ਬਰਬਰੀਆਂ ਦੇ ਵਿਕਾਊ ਆ। ਜੇ ਕਿਸੇ ਭਰਾ ਨੇ ਲੈਣੀਆਂ ਹੋਣ, ਆਪਣੇ ਨਾਲ ਕੰਟੈਕਟ ਕਰ ਲਿਓ। ਜਿਹਦੇ ਵਿੱਚ ਆ ਪਹਿਲਣ ਬੱਕਰੀ ਆ, ਦੋ ਬੱਚੇ ਦਿੱਤੇ ਆ ਬਈ ਜੋੜੀ, ਮੇਲ ਅਤੇ ਫੀਮੇਲ। ਜਿਹੜੀ ਆ ਫੀਮੇਲ ਬੱਚੀ ਆ, ਚਿੱਟੀਆਂ ਅੱਖਾਂ ਦੇ ਵਿੱਚ ਆਈ ਆ, ਇਹ ਬਹੁਤ ਸੋਹਣੀ ਬੱਚੀ ਆ। ਜੇ ਕਿਸੇ ਨੇ ਲੈਣਾ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕੰਟੈਕਟ ਕਰ ਲਿਓ। ਜਾਇਜ਼ ਰੇਟ ਦੇ ਵਿੱਚ ਆ। ਪਹਿਲਣ ਬੱਕਰੀ ਆ, ਦੋ ਮਗਰ ਦੋ ਬੱਚੇ ਆ। ਤੇ ਜਿਹੜੀ ਦੂਜੀ ਆ ਮ- ਬੱਕਰੀ ਆ, ਇਹਦੇ ਮਗਰ ਬਈ ਇੱਕੋ ਬੱਚਾ ਆ। ਪਿਛਲੇ ਸਾਲ ਇਹਨੇ ਦਿੱਤੇ ਸੀਗੇ ਦੋ ਬੱਚੇ, ਇਸ ਸਾਲ ਇੱਕ ਬੱਚਾ ਦਿੱਤਾ। ਵੱਡੇ ਪੇਟੇ ਦੀ ਬੱਕਰੀ ਆ, ਹਨਾ। ਤੇ ਜੇ ਕਿਸੇ ਨੇ ਲੈਣੀ ਹੋਈ ਹੈ ਤਾਂ ਉਹ ਵੀ ਕੰਟੈਕਟ ਕਰ ਲਿਓ। ਚੰਗਾ ਦੁੱਧ ਆ ਵਧੀਆ ਤੇ ਬੱਕਰਾ ਬਹੁਤ ਸੋਹਣਾ ਮਗਰ, ਇਹ ਵੀ ਬਰਬਰੀ ਦੇ ਵਿੱਚ ਆ। ਤਿੰਨ ਨਗ ਨੇ ਆਪਣੇ ਕੋਲ, ਤੀਜਾ ਆਪਣੇ ਕੋਲ ਬੱਕਰਾ ਬਈ ਬਹੁਤ ਸੋਹਣਾ ਚਿੱਟੇ ਰੰਗ ਦਾ। ਤਾਂ ਕੰਟੈਕਟ ਕਰ ਲਿਓ ਬਾਈ ਬਣ ਕੇ, ਕੰਟੈਕਟ ਉਹੀ ਕਰ ਲਿਓ ਜਿਹਨੇ ਲੈਣੇ ਹੋਣ, ਇੰਟਰਸਟ ਆ। ਤੇ ਇੱਕ ਆਪਣੇ ਕੋਲੇ ਆਹ ਬੱਚਾ, ਪੰਜ ਕੁ ਮਹੀਨਿਆਂ ਦੀ ਉਮਰ ਆ, ਬਹੁਤ ਸੋਹਣਾ, ਬਿਲਕੁਲ ਚਿੱਟੇ ਰੰਗ ਦੇ ਵਿੱਚ, ਪਿਓਰ ਕੁਆਲਿਟੀ ਦੇ ਵਿੱਚ। ਜੇ ਕਿਸੇ ਭਰਾ ਨੂੰ ਇੰਟਰਸਟ ਹੈਗਾ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਕੰਟੈਕਟ ਉਹੀ ਕਰਿਓ ਬਾਈ ਜਿਹਨੂੰ ਇੰਟਰਸਟ ਆ, ਹਨਾ। ਤਾਂ ਕਰ ਦਿਓ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ। ਧੰਨਵਾਦ ਜੀ।